Unmute ਉੱਤੇ ਜੁੜੇ ਹੋ ਤੁਸੀਂ, ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਇੱਕ ਸੌ ਗਿਆਰਾਂ ਮਰਜੀਵੜਿਆਂ ਦਾ ਕਿਸਾਨਾਂ ਦਾ ਜੱਥਾ ਜਿਹੜਾ ਹੈ ਉਹ ਰਵਾਨਾ ਹੋ ਚੁੱਕਿਆ ਹੈ। ਥੋੜੀ ਦੂਰ ਵਿੱਚ ਹੀ ਮਹਿਜ ਦੋ ਸੌ ਤਿੰਨ ਸੌ ਗਜ ਦਾ ਫਾਸਲਾ ਰਹਿ ਗਿਆ, ਤਾਂ ਇਹ ਕਿਸਾਨ ਹੁਣ ਮਰਨ ਵਰਤ ਉੱਤੇ ਬੈਠਣਗੇ ਜਾ ਕੇ। ਜਿਹੜੀ ਜਗ੍ਹਾ ਫਿਕਸ ਕੀਤੀ ਗਈ ਸੀ, ਜਿਹੜਾ ਸਥਾਨ ਫਿਕਸ ਕੀਤਾ ਗਿਆ ਸੀਗਾ, ਉਸ ਜਗ੍ਹਾ ਉੱਤੇ ਜਾਣਗੇ। ਤਾਂ ਇਹ ਇੱਕ ਸੌ ਗਿਆਰਾਂ ਕਿਸਾਨਾਂ ਦਾ ਜਿਹੜਾ ਹੈ ਇਹ ਜੱਥਾ ਰਵਾਨਾ ਹੋਇਆ। ਅਰੁਣ ਸਿਨਹਾ ਇਹਦੀ ਅਗਵਾਈ ਕਰ ਰਹੇ ਨੇ। ਤਾਂ ਤੁਸੀਂ ਦੇਖ ਰਹੇ ਹੋ ਕਿ ਇੱਕ ਸੌ ਗਿਆਰਾਂ ਕਿਸਾਨਾਂ ਦੇ ਵਿੱਚ ਨੌਜਵਾਨ ਵੀ ਸ਼ਾਮਲ ਨੇ, ਤਾਂ ਵੱਡੀ ਗਿਣਤੀ ਹੈ ਇੱਕ। ਤਾਂ ਹੋ ਸਕਦਾ ਹੈ ਕਿ ਹਰਿਆਣਾ ਪੁਲਿਸ ਜਿਹੜੀ ਹੈ ਇਹਨਾਂ ਨੂੰ ਬੈਰੀਗੇਟਿੰਗ ਦੇ ਅੱਗੇ ਨਾ ਵਧਣ ਦੇਵੇ, ਪਰ ਜਿਸ ਤਰ੍ਹਾਂ ਦੀਆਂ ਤਸਵੀਰਾਂ ਹਰਿਆਣਾ ਪੁਲਿਸ ਵੱਲੋਂ ਜਿਸ ਤਰ੍ਹਾਂ ਦੀ ਤਿਆਰੀ ਹੈ, ਉਸ ਨੂੰ ਦੇਖ ਕੇ ਲੱਗਦਾ ਨਹੀਂ ਕਿ ਇਹਨਾਂ ਨੂੰ ਮੈਂ ਦੂਸਰੀ ਸਾਈਡ ਵੱਲ ਜਾਣ ਦਿੱਤਾ ਜਾਵੇ। ਸਤਨਾਮ ਸ੍ਰੀ ਵਾਹਿਗੁਰੂ ਦਾ ਜਾਪ ਕਰਦੇ ਹੋਏ ਇਹ ਮਰਜੀਵੜਿਆਂ ਦਾ ਜਿਹੜਾ ਜੱਥਾ ਹੈ, ਜਿਹੜਾ ਅੱਜ ਮਰਨ ਵਰਤ ਉੱਤੇ ਬੈਠੇਗਾ, ਕਾਕਾ ਸਿੰਘ ਕੋਟੜਾ ਨਾਲ ਚੱਲ ਰਹੇ ਨੇ। ਬਹੁਤ ਵੱਡੀ ਗੱਲ ਹੈ, ਬਹੁਤ ਵੱਡੇ ਆਗੂ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ। ਹਰ ਵਾਰ ਮੁਖਾਤਬ ਮੀਡੀਆ ਦੇ ਮੁਖਾਤਬ ਹੁੰਦੇ ਨੇ, ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਦੇ ਨੇ। ਤਾਂ ਇੱਕ ਵੱਡਾ ਜੱਥਾ ਹਰਦੋ ਝੰਡੇ ਵੀ ਸ਼ਹਾਦਤ ਲਈ ਆਏ ਨੇ ਸਾਹਮਣੇ। ਤਾਂ ਸੁਖਜੀਤ ਸਿੰਘ ਹਰਦੋ ਝੰਡੇ ਜਿਹੜੇ ਨੇ, ਜਿਸ ਤਰ੍ਹਾਂ ਪਹਿਲਾਂ ਅਰੁਣ ਸਿਨਹਾ ਦਾ ਨਾਂ ਆਇਆ ਸੀ, ਤਾਂ ਹੁਣ ਸੁਖਜੀਤ ਸਿੰਘ ਹਰਦੋ ਝੰਡੇ ਅਗਵਾਈ ਕਰਨਗੇ। ਇਸ ਤੋਂ ਪਹਿਲਾਂ ਅਰੁਣ ਸਿਨਹਾ ਦਾ ਕਿਹਾ ਗਿਆ ਸੀ ਕਿ ਹਰਿਆਣਾ ਦੇ ਕਿਸਾਨ ਆਗੂ ਅਰੁਣ ਸਿਨਹਾ ਜਿਹੜੇ ਨੇ ਉਹ ਮੋਰਚੇ ਦੀ ਅਗਵਾਈ ਕਰਨਗੇ, ਪਰ ਸੁਖਜੀਤ ਸਿੰਘ ਹਰਦੋ ਝੰਡੇ ਆਏ ਨੇ ਸਾਹਮਣੇ। ਸੁਖਜੀਤ ਸਿੰਘ ਹਰਦੋ ਝੰਡੇ ਇਸ ਵਕਤ ਜਿਹੜੇ ਨੇ ਉਹ ਅਗਵਾਈ ਕਰਨਗੇ। ਤਾਂ ਤਸਵੀਰਾਂ ਤੁਹਾਡੇ ਨਾਲ ਖਨੌਰੀ ਬਾਰਡਰ ਤੋਂ ਸਾਂਝੀਆਂ ਕਰ ਰਹੇ ਹਾਂ। ਤਾਂ ਖਨੌਰੀ ਬਾਰਡਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਨੇ। ਤਾਂ ਹਰਿਆਣਾ ਪੁਲਿਸ ਦੇ ਅਧਿਕਾਰੀ ਜਿਹੜੇ ਨੇ ਉਹ ਗੱਲਬਾਤ ਕਰਦੇ ਹੋਏ ਦਿਖਾਈ ਦੇ ਰਹੇ ਨੇ। ਇਹ ਹਰਿਆਣਾ ਪੁਲਿਸ ਦੀਆਂ ਤਸਵੀਰਾਂ ਨੇ, ਹਰਿਆਣਾ ਪੁਲਿਸ ਦੇ ਅਧਿਕਾਰੀ ਜਿਹੜੇ ਨੇ ਉਹ ਗੱਲਬਾਤ ਕਰ ਰਹੇ ਨੇ। ਕਿਸਾਨਾਂ ਦੇ ਵਿੱਚ ਗੱਲਬਾਤ ਚੱਲ ਰਹੀ ਹੈ, ਕਾਕਾ ਸਿੰਘ ਕੋਟੜਾ ਲਗਾਤਾਰ ਗੱਲਬਾਤ ਕਰ ਰਹੇ ਨੇ। ਤਾਂ ਦੂਸਰੀ ਤਰਫ ਹਰਿਆਣਾ ਫੋਰਸ ਦੀ ਵੱਡੀ ਤਿਆਰੀ ਹੈ, ਕਈ ਲੇਅਰਾਂ ਦੇ ਵਿੱਚ ਹਰਿਆਣਾ ਪੁਲਿਸ ਖੜੀ ਹੈ। ਤਾਂ ਗੱਲਬਾਤ ਚੱਲ ਰਹੀ ਹੈ ਹਰਿਆਣਾ ਪੁਲਿਸ ਦੇ ਨਾਲ, ਕਿਸਾਨਾਂ ਦੀ ਗੱਲਬਾਤ ਚੱਲ ਰਹੀ ਹੈ। ਮਰਜੀਵੜਿਆਂ ਦਾ ਜੱਥਾ ਜਿਹੜਾ ਹੈ ਉਹ ਪਹੁੰਚ ਚੁੱਕਾ ਹੈ। ਜਿਸ ਤਰ੍ਹਾਂ ਪਹਿਲਾਂ ਕਿਸਾਨਾਂ ਵੱਲੋਂ ਕਈ ਵਾਰ ਰਣਨੀਤੀ ਬਦਲੀ ਗਈ ਹੈ, ਸੁਖਜੀਤ ਸਿੰਘ ਹਰਦੋ ਝੰਡੇ ਦਾ ਨਾਂ ਸਵੇਰ ਦੇ ਟਾਈਮ ਆਉਂਦਾ ਤਾਂ ਉਸ ਤੋਂ ਬਾਅਦ ਅਰੁਣ ਸਿਨਹਾ ਦਾ ਨਾਂ ਆਉਂਦਾ, ਪਰ ਹੁਣ ਜਿਹੜਾ ਹੈ ਸੁਖਜੀਤ ਸਿੰਘ ਹਰਦੋ ਝੰਡੇ ਨੇ ਉਹ ਅਗਵਾਈ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਸਹਿਮਤੀ ਬਣ ਚੁੱਕੀ ਹੈ, ਤਾਂ ਸਹਿਮਤੀ ਬਣ ਚੁੱਕੀ ਹੈ, ਕਿਸਾਨ ਜਿਹੜੇ ਨੇ ਉਹ ਬੈਠਣਗੇ। ਤਾਂ ਜਿਹੜੇ ਮੀਡੀਆ ਦੇ ਤਾਂ ਜਿਹੜੇ ਪੁਲਿਸ ਦੇ ਅਧਿਕਾਰੀ ਨੇ ਉਹ ਪਿੱਛੇ ਮੁੜ ਚੁੱਕੇ ਨੇ। ਤਾਂ ਇਸ ਵਕਤ ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਤੋਂ ਦਿਖਾ ਦਿੰਨੇ ਆ, ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਤੋਂ ਦਿਖਾ ਦਿੰਨੇ। ਕਿਸਾਨ ਵਧੇ ਨੇ ਅੱਗੇ, ਪਰ ਸਹਿਮਤੀ ਜਿਹੜੀ ਹੈ ਬਣ ਚੁੱਕੀ ਹੈ। ਤਾਂ ਸਹਿਮਤੀ ਬਣ ਚੁੱਕੀ ਹੈ, ਕਿਸਾਨ ਅੱਗੇ ਵਧੇ ਨੇ। ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਾਕਾ ਸਿੰਘ ਕੋਟੜਾ ਜਿਹੜੇ ਨੇ ਉਹ ਅਗਵਾਈ, ਕਾਕਾ ਸਿੰਘ ਕੋਟੜਾ ਅਗਵਾਈ ਕਰ ਰਹੇ ਨੇ ਇਸ ਵਕਤ। ਤਾਂ ਤਸਵੀਰਾਂ ਨੇ ਤੁਹਾਡੇ ਨਾਲ। ਬੈਠ ਗਏ ਨੇ ਕਿਸਾਨ, ਬੈਠ ਚੁੱਕੇ ਨੇ ਕਿਸਾਨ ਇਸ ਵਕਤ ਬੈਠ ਚੁੱਕੇ ਨੇ। ਜਿਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ, ਲਗਭਗ ਸਹਿਮਤੀ ਜਿਹੜੀ ਹੈ ਉਹ ਬਣ ਚੁੱਕੀ ਹੈ। ਹਰਿਆਣਾ ਪੁਲਿਸ ਦੇ ਆਲਾ ਅਧਿਕਾਰੀ ਜਿਹੜੇ ਨੇ ਉਹ ਲਗਾਤਾਰ ਗੱਲਬਾਤ ਕਰਕੇ ਇਹ ਜਗ੍ਹਾ ਜਿਹੜੀ ਹੈ ਉਸ ਜਗ੍ਹਾ ਦੇ ਉੱਪਰ ਇਹ
ਇਹ ਜਗ੍ਹਾ ਜੋ ਹਰਿਆਣਾ ਦੀ ਜਗ੍ਹਾ ਜਿੱਥੇ ਕਿਸਾਨ ਚਾਹੁੰਦੇ
ਬੈਠ ਚੁੱਕੇ ਨੇ। ਕਿਸਾਨ ਜਿਸ ਤਰ੍ਹਾਂ ਚਾਹੁੰਦੇ ਸੀ, ਹਰਿਆਣਾ ਪੁਲਿਸ ਨੇ ਕੋਆਪਰੇਟ ਕੀਤਾ ਹੈ। ਇੱਕ ਵੱਡੀ ਗੱਲ ਹੈ, ਸਹਿਮਤੀ ਬਣੀ ਹੈ ਦੋਨਾਂ ਧਿਰਾਂ ਦੇ ਵਿੱਚ। ਤਾਂ ਕਿਸਾਨ ਬੈਠ ਚੁੱਕੇ ਨੇ। ਗੱਲਬਾਤ ਵੀ ਕਰਾਂਗੇ ਨਾਲ ਦੀ ਨਾਲ ਕਿ ਕਿਸਾਨਾਂ ਅਤੇ ਪੁਲਿਸ ਅਧਿਕਾਰੀਆਂ ਦੇ ਵਿੱਚ, ਹਰਿਆਣਾ ਦੇ ਪੁਲਿਸ ਅਧਿਕਾਰੀਆਂ ਦੇ ਵਿੱਚ ਸਹਿਮਤੀ ਜਿਹੜੀ ਬਣ ਚੁੱਕੀ ਹੈ। ਕਾਕਾ ਸਿੰਘ ਕੋਟੜਾ ਗੱਲਬਾਤ ਕਰਦੇ ਕਰ ਰਹੇ ਨੇ। ਸੁਖਜੀਤ ਸਿੰਘ ਹਰਦੋ ਝੰਡੇ ਜਿਹੜੇ ਨੇ ਉਹ ਇਸ ਵਕਤ ਇਸ ਵਕਤ ਅਗਵਾਈ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਕਿਸਾਨ ਬੈਠ ਚੁੱਕੇ ਨੇ, ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਤਾਂ ਬਿਲਕੁਲ ਆਮੋ ਸਾਹਮਣੇ ਨੇ ਚਾਹੇ, ਪਰ ਕਿਸਾਨਾਂ ਅਤੇ ਪੁਲਿਸ ਦੇ ਵਿੱਚ ਸਹਿਮਤੀ ਜਿਹੜੀ ਹੈ ਉਹ ਬਣ ਚੁੱਕੀ ਹੈ। ਕਾਲੇ ਕਾਲੇ ਕੱਪੜੇ ਲੈ ਕੇ, ਜਿਨ੍ਹਾਂ ਦੇ ਵਿੱਚ ਕਾਲੇ ਕੰਬਲਾਂ ਦੀਆਂ ਬੁੱਕਲਾਂ ਮਾਰ ਕੇ ਕਿਸਾਨ ਜਿਹੜੇ ਨੇ ਉਹ ਹਰਿਆਣਾ ਦੀ ਬਾਰਡਰ, ਹਰਿਆਣਾ ਦੇ ਬਾਰਡਰਾਂ ਦੇ ਵਿੱਚ ਬੈਠ ਚੁੱਕੇ ਨੇ। ਸੁਖਜੀਤ ਸਿੰਘ ਹਰਦੋ ਝੰਡੇ ਨੇ, ਗੱਲਬਾਤ ਕਰਦੇ ਉਹਨਾਂ ਦੇ ਨਾਲ।
ਕੰਟਰੋਲ ਕਰਾਂਗੇ। ਫੋਰਸ ਦੀ ਸਾਨੂੰ ਜ਼ਰੂਰਤ ਨਹੀਂ ਹੈ, ਫੋਰਸ ਆਪਣੀ ਡਿਊਟੀ ਪਿੱਛੇ ਕਰ ਸਕਦੀ, ਜਿੱਥੇ ਉਹਦੀ ਹੱਦ ਆ ਉੱਥੇ ਡਿਊਟੀ ਕਰੇ। ਸਾਡਾ ਕੋਈ ਵਲੰਟੀਅਰ ਜਿਹੜਾ ਵਾ ਸਾਡੇ ਤੋਂ ਅੱਗੇ ਜਿਹੜਾ ਵਾ ਉਹ ਜਿਹੜੀ ਲਾਈਨ ਆ ਉਹ ਤੋਂ ਅੱਗੇ ਨਹੀਂ, ਜਿਹੜਾ ਆਹ ਬੋਰਡ ਲੱਗਾ ਇਸ ਤੋਂ ਪਿੱਛੇ ਕੋਈ ਨਹੀਂ ਜਾਊਗਾ। ਉਹ ਸਾਡੀ ਹਦਾਇਤ ਜਿਹੜੀ ਆ ਪੱਕੀ ਸਾਡੇ
ਹੁਣ ਹੁਣ ਇੱਥੇ ਬਹਿਣ ਦੀ ਪਰਮਿਸ਼ਨ ਮਿਲ ਗਈ ਕਿ ਇੱਥੇ ਬਹਿ ਕੇ ਤੁਸੀਂ
ਇੱਥੇ ਹੀ ਪਰਮਿਸ਼ਨ ਦੇ ਦਿੱਤੀ ਹਰਿਆਣਾ ਸਰ ਪੁਲਿਸ ਪੁਲਿਸ ਪ੍ਰਸ਼ਾਸਨ।
ਦੇਖੋ, ਪਰਮਿਸ਼ਨ ਉਹਨਾਂ ਨੂੰ ਪੁੱਛੋ ਪਰਮਿਸ਼ਨ ਕਿਸ ਤਰ੍ਹਾਂ ਵਾ। ਅਸੀਂ ਇੱਥੇ ਬੈਠ ਗਏ ਆ, ਜੋ ਵੀ ਗੱਲਬਾਤ ਆ ਉਹ ਇੱਥੇ ਇੱਥੇ ਆਪਾਂ ਆਪਣਾ ਅਨਸ਼ਨ ਜਿਹੜਾ ਵਾ ਉਹ ਜਾਰੀ ਰੱਖਾਂਗੇ ਆਪਾਂ।
ਹਾਂ ਹਾਂ ਬਿਲਕੁਲ, ਹਰਿਆਣਾ ਪ੍ਰਸ਼ਾਸਨ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼।
ਤਾਂ ਕਾਕਾ ਸਿੰਘ ਕੋਟੜਾ ਨੇ, ਜਿਨ੍ਹਾਂ ਨੇ ਅਹਿਮ ਭੂਮਿਕਾ ਨਿਭਾਈ ਹੈ, ਜੁੜੇ ਨੇ, ਗੱਲਬਾਤ ਕਰਦੇ ਆ।
ਕਹਿੰਦਾ ਵਧੀਆ ਗੱਲ ਹੈ, ਪ੍ਰਸ਼ਾਸਨ ਨੇ ਸਾਡੀ ਬੇਨਤੀ ਮੰਨੀ ਹੈ। ਅਸੀਂ ਉਹਨਾਂ ਨੂੰ ਇਹ ਕਹਿੰਦੇ ਆ ਵੀ ਉਹ ਕਹਿੰਦੇ ਬੈਠੋ, ਠੀਕ ਹੈ, ਤੁਹਾਡਾ ਅਧਿਕਾਰ ਹੈ, ਤੁਸੀਂ ਆਪਦੀਆਂ ਮੰਗਾਂ ਲਾਗੂ ਕਰਵਾਉਣ ਲਈ ਜਿਹੜਾ ਤੁਹਾਡਾ ਜਥਾ ਆਇਆ, ਗੜਬੜ ਤਾਂ ਨਹੀਂ ਕੋਈ, ਅਸੀਂ ਉਹਨੂੰ ਸਾਫ਼ ਕਰਤਾ ਕਿ ਅਸੀਂ ਇੱਥੇ ਬੈਠਣ ਦਾ ਹੀ ਹੈ, ਸਾਡਾ ਅੱਗੇ ਵਧਣ ਦਾ ਨਹੀਂ। ਉਹ ਇਹਨਾਂ ਨੇ ਉਹ ਕਹਿੰਦੇ ਵੀ ਅਸੀਂ ਫੋਰਸ ਆਪਦੀ ਇੰਨੀ ਕੁ ਪਿੱਛੇ ਠਾਉਣੇ ਆ, ਆਹ ਜਗ੍ਹਾ ਆਪਾਂ ਨੂੰ ਬੈਠ ਕੇ
ਅੱਛਾ, ਜੇ
ਹਰਦੋ ਝੰਡੇ ਜੀ,
ਇੱਥੇ ਬੈਠੋ।
ਜੇਕਰ ਡੀਐਸਪੀ ਸਾਹਿਬ ਵੱਲੋਂ ਡਿਟੇਲ ਡਿਟੇਲ ਮੰਗੀ ਜਾਏਗੀ ਹੈ?
ਸ਼ੁਰੂ ਹੋ ਗਿਆ ਜੀ, ਆਪਾਂ ਮਰਨ ਵਰਤ ਸ਼ੁਰੂ ਹੋ ਗਿਆ ਜੀ।
ਜੀ ਹੋ ਗਿਆ ਜੀ, ਮਰਨ ਸ਼ੁਰੂ ਹੋ ਗਿਆ ਜੀ, ਜਗ੍ਹਾ ਨਿਸ਼ਚਿਤ ਹੋ ਗਈ ਆ ਇੱਥੋਂ
ਹਾਂਜੀ, ਜਗ੍ਹਾ ਨਿਸ਼ਚਿਤ ਹੋ ਗਈ ਜੀ।
ਜਾਲੇ ਹੁਣ ਆਪਾਂ ਹਰਿਆਣੇ ਦੀ ਜਗ੍ਹਾ 'ਚ ਬੈਠੇ ਆ, ਪਰ ਹਰਿਆਣੇ ਦੀ ਧਰਤੀ 'ਚ ਬੈਠੇ ਆ ਇਸ ਵਕਤ।
ਸਾਡੇ ਬਸ।
ਹਰਿਆਣੇ ਨਹੀਂ, ਅਸੀਂ ਇਸ ਵਕਤ ਕਿੱਥੇ ਬੈਠੇ?
ਠੀਕ ਜੀ ਜੀ ਅਗਵਾਈ ਕਰ ਰਹੇ ਹਾਂ ਜੀ।
ਇਹ ਹਰਿਆਣੇ ਦੀ ਧਰਤੀ ਹੈ, ਹਰਿਆਣੇ ਧਰਤੀ
ਨਹੀਂ ਕੋਈ ਨਹੀਂ, ਸਾਡੀ ਗੱਲਬਾਤ ਹੋ ਗਈ ਆ, ਉਹ ਕਹਿੰਦੇ ਇੱਥੇ ਆਪਣੇ ਤੁਸੀਂ ਬੈਠ ਸਕਦੇ ਹੋ।
ਇਹਨਾਂ ਨੇ ਸੀ ਵੀ ਟਰਾਲੀਆਂ ਪਿੱਛੇ ਟਾਲੋ, ਆਪਾਂ ਨਹੀਂ ਹਟਾਂਗੇ।
ਅਸੀਂ ਕਹਿੰਦੇ ਟਰਾਲੀ ਪਿੱਛੇ, ਅਸੀਂ ਟਰਾਲੀ ਪਿੱਛੇ ਨਹੀਂ ਕੀਤੀ, ਟਰਾਲੀ ਨੂੰ ਅੱਗੇ ਆਪਾਂ ਬਵਾਂਗੇ। ਸੋ ਇੱਥੇ ਬੈਠ ਗਏ ਆਪਾਂ, ਜਗ੍ਹਾ ਨਿਸ਼ਚਿਤ ਹੋ ਗਈ ਆ। ਸਾਡੀ ਜਿਹੜੀ ਬਾਉਂਡਰੀ ਆ ਉਹ ਇਸ ਬੋਰਡ ਤੋਂ ਪਿੱਛੇ ਤੱਕ ਨਹੀਂ ਜਾਊਗੀ ਔਰ ਫੋਰਸ ਆਪਣੀ ਡਿਊਟੀ ਕਰੇ, ਅਸੀਂ ਆਪਣੀ ਡਿਊਟੀ ਜਿਹੜੀ ਇੱਥੇ ਸਹੀ ਤਰੀਕੇ ਨਾਲ ਕਰਾਂਗੇ।
ਕਿੰਨੇ ਕਿੰਨੇ ਮੈਂਬਰ ਆਏ ਨੇ ਹਰਦੋ ਝੰਡੇ ਜੀ?
ਇੱਕ ਸੌ ਗਿਆਰਾਂ ਮੈਂਬਰ ਆਏ ਨੇ, ਇੱਕ ਸੌ ਗਿਆਰਾਂ ਕੁਝ ਬਜ਼ੁਰਗ ਨੇ ਜਿਹੜੇ ਪਿੱਛੋਂ ਕੁਝ ਸਕੂਟਰ ਮੋਟਰਸਾਈਕਲ ਤੇ ਵੀ ਆ ਰਹੇ ਨੇ, ਜਿਨ੍ਹਾਂ ਕੋਲ ਨਹੀਂ ਤੁਰਨ ਤੁਰਨ ਦੀ ਪ੍ਰੋਬਲਮ ਸੀਗੀ। ਇੱਕ ਸੌ ਗਿਆਰਾਂ ਦਾ ਜਥਾ ਜਿਹੜਾ ਵਾ ਆਪਾਂ ਇੱਥੇ ਜਿਹੜਾ ਵਾ ਉਹ ਬਿਠਾ ਰਹੇ ਹਾਂ।
ਸਹਿਮਤੀ ਬਣ ਗਈ ਹੈ ਹੁਣ?
ਜੀ ਇੱਥੇ ਇੱਥੇ ਜਾਰੀ, ਇੱਥੇ ਖੁੱਲੇ ਅਸਮਾਨ ਥੱਲੇ ਜਾਰੀ ਰਹੂਗਾ।
ਤੇ ਟੈਂਟ ਵਗੈਰਾ ਠੰਡ ਬਹੁਤ ਹੈ।
ਨਹੀਂ, ਮੈਂ ਬਿਲਕੁਲ ਟੈਂਟ ਦੀ ਅਲਾਓ ਨਹੀਂ ਕਰੂੰਗਾ। ਕੋਈ ਅਗਰ ਅਗਵਾਈ ਮੈਂ ਕਰ ਰਿਹਾ, ਆਪਾਂ ਟੈਂਟ ਦੀ ਨਹੀਂ ਕਰਾਂਗੇ। ਹਾਂ, ਰ- ਰਾਤ ਨੂੰ ਕੰਬਲ ਮਿਲ ਸਕਦਾ, ਉੱਤੇ ਲੈਣ ਨੂੰ ਤਰਪਾਲ ਮਿਲ ਸਕਦੀ ਤਰੇਲ ਤੋਂ ਬਚਣ ਵਾਸਤੇ, ਇਹ ਜ਼ਰੂਰ ਕਰਾਂਗੇ ਆਪਾਂ।
ਕਾਕਾ ਸਿੰਘ ਕੋਟੜਾ ਜੀ, ਸਰਦੀ ਬਹੁਤ ਹੈ ਤਾਂ ਕਿਸਾਨ ਕੀ ਧਰਤੀ ਉੱਤੇ ਲੇਟਣਗੇ ਰਾਤ ਨੂੰ?
ਸਾਡੇ ਜਿਹੜੇ ਕਿਸਾਨ ਹੈ ਨਾ, ਨਰੋਈ ਵੀ ਬਹੁਤ ਹੈ, ਜਿਹੇ ਜੀ ਠੰਡ ਹੈ ਝੱਲਣਗੇ। ਉਹ ਅਸੀਂ ਪ੍ਰਬੰਧ ਕਰਾਂਗੇ, ਜਿਹੜੇ ਵਲੰਟੀਅਰ ਆ ਸਾਰੇ ਇੱਥੇ ਰਹਿਣ ਦਾ ਤਰਪਾਲ ਤਰਪੂਲ ਉੱਤੇ ਲਾ ਕੇ ਜਿਹੜਾ ਵੀ ਤੇਲ ਨਾ ਪਵੇ, ਉਹ ਸਾਰੇ ਪ੍ਰਬੰਧ ਕਰਾਂਗੇ।
ਸਹਿਮਤੀ ਬਣ ਗਈ ਹੈ, ਇੱਥੇ ਬੈਠੋਗੇ?
ਤਾਂ ਇਸ ਦੇ ਨਾਲ ਕਾਕਾ ਸਿੰਘ ਜੀ ਲੰਬੇ
ਵੇਖੋ, ਵਧੀਆ ਗੱਲ ਹੈ ਵੀ ਉਹ ਪਿੱਛੇ ਹਟੇ ਆ। ਇਸ ਵਕਤ ਆਪਾਂ ਹਰਿਆਣੇ ਦੀ ਧਰਤੀ 'ਚ ਆ, ਤਾਂ ਉਹ ਇਸ ਕਰਕੇ ਪਿੱਛੇ ਹਟੇ ਆ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਉਹ ਇਹੋ ਜਿਹੇ ਮਸਲੇ 'ਚ ਨਹੀਂ ਆਉਣਾ ਚਾਹੁੰਦੇ ਸੀ ਵੀ ਜਾਂ ਤੇ ਕੋਈ ਟਕਰਾਅ ਹੋਵੇ ਜਾਂ ਕੋਈ ਸਾਨੂੰ ਅਥਰੂ ਗੈਸ ਵਗੈਰਾ ਛੱਡਣਾ ਪਵੇ। ਤਾਂ ਜਿਹੜੀ ਆਪਾਂ ਜਗ੍ਹਾ ਸੀ ਵੀ ਉਹ ਤਾਰ ਖੋਲੋ, ਚਲੋ ਉਹਨਾਂ ਨੇ ਇਹ ਕਹਿਤਾ ਵੀ ਤੁਸੀਂ ਆਪੇ ਖੋਲ ਲਓ, ਇਹ ਵਧੀਆ ਗੱਲ ਹੈ।
ਤਾਂ ਕਾਕਾ ਜੀ, ਮਤਲਬ ਇੰਨੀ ਦੂਰ ਲੈ ਕੇ ਮਰਨ ਵਰਤ ਤੇ ਬਿਠਾਇਆ, ਮੈਡੀਕਲ ਫੈਸਿਲਿਟੀਜ਼ ਆਉਣ ਲੱਗਿਆ ਵੀ ਸਮਾਂ ਲੱਗਣਾ, ਤਾਂ ਕਿੰਨੇ ਲੋਕ ਨਿਗਰਾਨੀ ਦੇ ਲਈ ਰੱਖੇ ਗਏ ਇੱਥੇ?
ਵੀ ਉਹ ਪ੍ਰਬੰਧਕ ਬਥੇਰੇ ਹੈਗੇ ਆਪਣੇ, ਤੁਸੀਂ ਮੋਰਚੇ ਤੋਂ ਲੈ ਕੇ ਜਿੱਥੋਂ ਤੱਕ ਆਏ ਆ ਸਾਰੇ ਵਲੰਟੀਅਰ ਆ ਸਾਡੇ। ਉਹ ਪਾਣੀ ਦਾ ਇਕੱਲਾ ਪਾਣੀ ਦਾ ਪ੍ਰਬੰਧ ਹੀ ਕਰਨਾ, ਰੋਟੀ ਦਾ ਕੋਈ ਬਣਾਉਣੀ ਨਹੀਂ ਇੱਥੇ, ਨਾ ਇਹਨਾਂ ਨੂੰ ਕੋਈ ਚਾਹ ਪਿਆਉਣੀ ਹੈ, ਸਿਰਫ ਇਕੱਲਾ ਪਾਣੀ ਹੈ, ਇਕੱਲਾ ਪਾਣੀ ਇੱਥੇ ਪਿਆਵਾਂਗੇ। ਉਹ ਪਾਣੀ ਪੀ ਕੇ ਆਰਾਮ ਨਾਲ ਜਿਹੜਾ ਰਹਿਣ ਦਾ ਉੱਤੇ ਜੀ ਆਪਾਂ ਉਹਦੇ ਤਰਪਾਲ ਲਾ ਦਾਂਗੇ।
ਹੁਣ ਪਰਮਿਸ਼ਨ ਇਹਨਾਂ ਨੇ ਦਿੱਤੀ ਹੈ ਕਿ ਇੱਥੇ ਬਹਿ ਕੇ ਤੁਸੀਂ ਆਪਣਾ ਮਰਨ ਵਰਤ ਜਾਰੀ ਰੱਖ ਸਕਦੇ ਹੋ ਜੀ?
ਵੇਖੋ, ਮੈਂ ਕਹਿਣਾ ਵੀ ਜਿਹੜੀ ਉਹ ਤਾਰ ਹੈ, ਅਸੀਂ ਤਾਂ ਬੇਨਤੀ ਕੀਤੀ ਵੀ ਖੋਲ ਦਿਓ, ਤਾਂ ਉਹਨਾਂ ਨੇ ਕਿਹਾ ਵੀ ਨਹੀਂ, ਤੁਸੀਂ ਆਪੇ ਖੋਲ ਲਓ।
ਹੂੰ
ਅਸੀਂ ਆਖਿਆ ਵੀ ਅਸੀਂ ਅੱਗੇ ਬੈਠਣਾ, ਤਾਂ ਮੈਂ ਕਹਿੰਦਾ ਵੀ ਇਸ ਗੱਲ ਤੇ ਤਾਂ ਸਹਿਮਤੀ ਆ ਵੀ ਬੈਠ ਜਾਓ, ਬੈਠ ਜਾਓ, ਵਧੀਆ ਗੱਲ ਹੈ।
ਹਾਂ, ਬੈਠ ਜਾਓ।
ਮੈਂ ਕਹਿੰਦਾ ਉਹਨਾਂ ਦਾ ਧੰਨਵਾਦ ਵੀ ਕਰਦੇ ਆ। ਜਿਹੜੀ ਆਪਾਂ ਤੇਰਾਂ ਫਰਵਰੀ ਨੂੰ ਦੇਖਿਆ, ਚੌਦਾਂ ਨੂੰ ਵੇਖਿਆ, ਇੱਕੀ ਨੂੰ ਦੇਖਿਆ, ਉਹ ਤੋਂ ਥੋੜੀ ਜਿਹੀ ਪਿੱਛੇ ਹਟਿਆ ਸਰਕਾਰ। ਮੈਂ ਕਹਿੰਦਾ ਇਹ ਗੱਲ ਠੀਕ ਵੀ ਹੈ ਤੇ ਅਸੀਂ ਵੀ ਸ਼ਾਂਤਮਈ ਰਹੇ
ਠੀਕ ਵੀ ਹੈ, ਯਾਨੀ ਹੁਣ ਹੁਣ ਇੱਥੋਂ ਹੀ ਇੱਥੋਂ ਹੀ ਮਰਨ ਵਰਤ ਜਾਰੀ ਰਹੇਗਾ।
ਕਾਕਾ ਜੀ, ਅਰੁਣ ਅਰੁਣ ਸਿਨਹਾ
ਆ। ਇੱਥੇ ਇਹਨਾਂ ਦਾ ਇੱਕ ਸੌ ਗਿਆਰਾਂ ਦਾ ਇੱਥੇ ਜਾਰੀ ਰਹੂਗਾ ਕੱਲਾ ਇਹਨਾਂ ਦਾ, ਤੇ ਪਾਣੀ ਦਾ ਪ੍ਰਬੰਧ ਕਰਾਂਗੇ, ਪੈਣ ਦਾ ਪ੍ਰਬੰਧ ਕਰਾਂਗੇ, ਟੈਂਟ ਵੀ ਪਾਵਾਂਗੇ, ਟੈਂਟ ਦਾ ਪ੍ਰਬੰਧ ਕਰਾਂਗੇ।
ਟੈਂਟ ਵੀ ਪਾਇਆ ਜਾਊਗਾ।
ਟੈਂਟ ਦਾ ਪ੍ਰਬੰਧ ਇੱਥੇ ਹੀ ਕੀਤਾ ਹੈ।
ਮੰਨ ਗਏ
ਬਿਲਕੁਲ, ਦੇਖੋ
ਕਾਕਾ ਕਾਕਾ
ਅਧਿਕਾਰੀ, ਮੰਨ ਗਏ ਕਿਸੇ?
ਯਾਨੀ।
ਹਾਂ ਹਾਂ,
ਕਾਕਾ ਜੀ, ਪਹਿਲਾਂ ਅਰੁਣ ਸਿਨਹਾ ਦੀ ਗੱਲ ਆ ਰਹੀ ਸੀ ਕਿ ਅਰੁਣ ਸਿਨਹਾ ਅਗਵਾਈ ਕਰਨਗੇ, ਰਣਨੀਤੀ ਬਦਲੀ ਗਈ ਹੈ ਹੁਣ?
ਨਹੀਂ ਨਹੀਂ, ਅਰਨ ਸੈਨਾ ਵੀ ਨਾਲ ਹੈ, ਉਹ ਸੁਖਜੀਤ ਵੀ ਨਾਲ ਨੇ। ਪਿੱਛੋਂ ਅਸੀਂ ਕਹਿੰਦੇ ਸੀ ਵੀ ਇਹਨਾਂ ਦੀ ਜਿਹੜੀ ਇਸ਼ੂ ਸੀ, ਇਹ ਕਦਮ ਵਰਤ ਬਦਲ ਲਿਆ ਇਹਨਾਂ ਨੇ ਵੀ ਅਸੀਂ ਡੱਲੇਵਾਲ ਸਾਹਿਬ ਦੇ ਜਿਉਂਦੇ ਹੀ ਕਿਉਂ ਨਾ ਮੈਂ ਬੈਠਾਂ, ਇਸ ਕਰਕੇ ਇਹਨਾਂ ਨੇ ਫੈਸਲਾ ਲੈ ਲਿਆ। ਪਹਿਲਾਂ ਤਾਂ ਅਸੀਂ ਨਾ ਵੀ ਜੇ ਸ਼ਹੀਦੀ ਹੋ ਜਾਂਦੀ ਹੈ, ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ ਉਹਦੇ ਵਿੱਚੋਂ ਸੀ, ਤਾਂ ਉਹ ਸਾਰਾ ਜਿਹੜਾ ਇਹਨਾਂ ਨੇ ਕੀਤਾ ਕਿ ਮੈਂ ਵੀ ਬੈਠਾਂ ਤੇ ਮੈਂ ਉਹਨਾਂ ਦੇ ਜਿਉਂਦੇ ਹੀ ਕੁਝ ਕਰ ਸਕਾਂ, ਇਹਦੇ ਵਿੱਚ ਪਰਵਾਹ।